ਇਹਕਾ ਜਿੰਦਾਬਾਦ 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 ੱੱਕੇ ਸਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ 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 ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ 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 ਹੰਡਾ ਰਾਜ ਪ੍ਰਬੰਧ ਬੰਦ ਕਰੋ ਬੰਦ ਕਰੋ ਬੰਦ ਕਰੋ ੱੱਕੇ ਸਾਹੀ ਬੰਦ ਕਰੋ ਬੰਦ ਕਰੋ ਬੰਦ ਕਰੋ ਬਰੇਟਰਾ ਦਾ ਲਹੂ ਪੀਣਾ ਬੰਦ ਕਰੋ ਬੰਦ ਕਰੋ ਸਾਡਾ ਇੱਕਾ ਜਿੰਦਾਬਾਦ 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 ੱੱਕੇ ਸਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਗ੍ਰੀਪ ਆਪਰੇਟਰਾਂ ਦੀ ਲੁੱਟ ਖਸੁੱਟ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਮੈਂ ਬਲਬੀਰ ਸਿੰਘ ਜੀ ਟਰੱਕ ਆਪਰੇਟਰ ਯੂਨੀਅਨ ਬਰਨਾਲਾ ਦਾ ਆਪਰੇਟਰ ਸਾਡਾ ਸਾਲ ਦਾ 50-50 ਲੱਖ ਰੁਪਇਆ ਫੰਡ ਕੱਟਿਆ ਜਾਂਦਾ ਸਾਨੂੰ ਕੋਈ ਹਿਸਾਬ ਨਹੀਂ ਕੋਈ ਕਿਤਾਬ ਨਹੀਂ ਇਹ ਕਹਿੰਦੇ ਸੀ ਅਸੀਂ ਪਾਰਦਰਸ਼ੀ ਕੰਮ ਕਰਾਂਗੇ ਜਦੋਂ ਸਾਡੀ ਸਰਕਾਰ ਆਊਗੀ ਲੇਕਿਨ ਕੋਈ ਨਿਆਂ ਨਹੀਂ ਮਿਲ ਰਿਹਾ ਟੇਡੀਐਸ ਦਾ ਪੈਸਾ ਹੋ ਕਮਸੇ ਕਮ 4-5 ਕਰੋੜ ਰੁਪਈਆ ਉਹਦਾ ਕੁਝ ਨਹੀਂ ਦੱਸ ਰਹੇ ਕੰਡੇ ਦਾ ਪੈਸਾ ਕਿੱਥੇ ਜਾ ਰਿਹਾ ਉਹ ਉਹ ਕੁਝ ਨਹੀਂ ਦੱਸ ਰਹੇ ਗਾਹਾਂ ਤੋਂ ਰੇਟ ਕੀ ਲੈਂਦੇ ਨੇ ਸਾਨੂੰ ਇਹ ਰੇਟ ਕੀ ਦਿੰਦੇ ਨੇ ਸਾਡੇ ਨਾਲ ਸਰੇ ਆਮ ਧੱਕਾ ਚੱਲ ਰਿਹਾ ਹੈ ਸਾਡੀ ਗਰੀਪਰੇਟਰਾਂ ਦੀ ਲੁੱਟ ਕੀਤੀ ਜਾ ਰਹੀ ਹੈ ਅਸੀਂ ਇਸ ਦਾ ਵਿਰੋਧ ਕਰਦੇ ਹਾਂ ਵੀ ਸਾਨੂੰ ਇਸ ਮਤਲਬ ਕਿ ਸਿਆਸੀ ਜ਼ਿੰਦਗੀ ਦੇ ਵਿੱਚੋਂ ਯਾਦ ਕੀਤਾ ਜਾਵੇ ਅਸੀਂ ਆਪਦੇ ਜਵਾਕਾਂ ਦਾ ਸਹੀ ਪਾਲ ਪੋਸ਼ਣ ਕਰ ਸਕੀਏ ਵਧੀਆ ਅਸੀਂ ਵੀ ਕੁਛ ਨਾ ਕੁਝ ਜ਼ਿੰਦਗੀ ਬਤੀਤ ਕਰ ਸਕੀਏ ਇਨ੍ਹਾਂ ਗਰੀਬ ਲੋਕਾਂ ਦਾ ਸਾਡਿਆਂ ਦਾ ਵੀ ਇਹ ਹੱਕ ਦਾ ਪੈਸਾ ਇਨ੍ਹਾਂ ਨਜਾਇਜ਼ ਮਤਲਬ ਕਿ ਲੁਟੇਰਿਆਂ ਕੋਲੇ ਨਾ ਜਾਵੇ ਜੀ ਤੁਹਾਨੂੰ ਹਾਂਜੀ ਕੰਡੇ ਦੀ ਜਗ੍ਹਾ ਉਹ ਜੁਨੀਅਨ ਦੀ ਜਗ੍ਹਾ ਹੈ ਓਪਰੇਟਰਾਂ ਦੇ ਸਾਂਝੇ ਪੈਸੇ ਨਾਲ ਖਰੀਦੀ ਹੋਈ ਜਗ੍ਹਾ ਉਹ ਇਹ ਉੱਥੇ ਕਹਿੰਦੇ ਨੇ ਵੀ ਪੰਪ ਲਾਉਣ ਨੂੰ ਫਿਰਦੇ ਨੇ ਵੀ ਇਹ ਲੀਜਤੇ ਦੇਣ ਨੂੰ ਫਿਰਦੇ ਨੇ ਦੇਖੋ ਕਿੰਨੇ ਆਪਰੇਟਰਾਂ ਭਾਈਆਂ ਦਾ ਮਤਲਬ ਕਿ ਜਿਨ੍ਹਾਂ ਦੀਆਂ ਸਕਾਲਟੀਆਂ ਨੇ ਉਹ ਸਾਰਿਆਂ ਦੀ ਜਗ੍ਹਾ ਇਹ ਬਣਦੀ ਜਗ੍ਹਾ ਹੈ ਇਹ ਮਤਲਬ ਕਿ ਕਿਸੇ ਨੂੰ ਦੇ ਦੇਣਗੇ ਦੇਖੋ ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਇਸ ਗੱਲ ਦਾ ਨਜਾਇਜ਼ ਲੁੱਟ ਕਿੰਨਾ ਕਿਸੇ ਤਰ੍ਹਾਂ ਸਾਨੂੰ ਦਬਾਉਣਗੇ ਅਸੀਂ ਨਹੀਂ ਦਬਦੇ ਹੁਣ ਅਸੀਂ ਇਸ ਚੀਜ਼ ਦਾ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਹਾਂ ਤੇ ਨਿੰਦਾ ਕਰਦੇ ਹਾਂ ਡੀਸੀ ਸਾਹਿਬ ਤੋਂ ਕੀ ਮੰਗ ਕੀਤੀ ਆਇਆ ਤੁਸੀਂ ਡੀਸੀ ਸਾਹਿਬ ਤੋਂ ਮੰਗ ਕੀਤੀ ਹੈ ਵੀ ਸਾਨੂੰ ਯਾਦ ਕਰਾਇਆ ਜਾਵੇ ਜਿਹੜੀ ਸਾਡੀ ਲੁੱਟ ਹੁੰਦੀ ਹੈ ਇਹਨਾਂ ਰਾਜਨੀਤਿਕ ਪਾਰਟੀਆਂ ਮਤਲਬ ਕਿ ਜਿਵੇਂ ਆਮ ਆਦਮੀ ਪਾਰਟੀ ਵਗੈਰਾ ਸਾਡੀ ਇਹ ਬੰਦ ਕੀਤੀ ਜਾਵੇ ਸਾਡੇ ਤੇ ਕਿਰਪਾ ਕਰੋ ਸਾਨੂੰ ਛੱਡੋ ਅਸੀਂ ਕਿਵੇਂ ਜੁਨੀਅਨ ਚਲਾਉਣੀ ਹੈ ਸਾਡੇ ਆਪਰੇਟਰ ਭਾਈ ਨਾਲ ਮਿਲ ਕੇ ਅਸੀਂ ਚਲਾਵਾਂਗੇ ਇਹ ਮਜੂਤਾ ਜਿਹਦੀ ਤਾਕਤ ਹੈ ਰਾਜ ਦੇ ਉਹ ਪੰਪ ਵਾਲੀ ਜਗ੍ਹਾ ਜਾਂ ਠੰਡੇ ਵਾਲੀ ਜਗ੍ਹਾ ਜਿਹਦੇ ਦੇਣ ਦੇ ਵਿੱਚ ਕੰਮਜਾਬ ਹੁੰਦੀ ਆ ਬਾਕੀ ਆਪਰੇਟਰ ਕੀ ਦੇਖੋ ਜੀ ਅਸੀਂ ਪੂਰਾ ਵਿਰੋਧ ਕਰਾਂਗੇ ਜੋ ਵੀ ਹੋਇਆ ਸਰ ਤੋਂ ਕਰਾਂਗੇ ਸਾਨੂੰ ਮਰਨਾ ਮਨਜ਼ੂਰ ਹੈ ਅਸੀਂ ਇਹ ਜਗ੍ਹਾ ਨਹੀਂ ਦੇਵਾਂਗੇ ਦੇਖੋ ਇਹਨਾਂ ਨੇ ਗੜੀ ਇਹਨਾਂ ਨੇ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਇੱਕ ਮੈਨੂੰ ਵੀ ਮੈਮੋਰੰਡਮ ਦਿੱਤਾ ਹੈਗਾ ਇਹਨਾਂ ਨੇ ਸੇਮ ਐਮਬੈਲਡਮੈਂਟ ਡੀਸੀ ਸਾਹਿਬ ਨੂੰ ਦਿੱਤਾ ਉਹਦਾ ਕਾਰਨ ਕੀ ਹੈ ਵੀ ਟਰੱਕ ਚੋਣ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਹੈ ਜਿਸ ਤਰ੍ਹਾਂ ਦੇ ਇਹਨਾਂ ਦਾ ਸ਼ੋਸ਼ਨ ਹੋ ਰਿਹਾ ਉਹਦੇ ਸਬੰਧ ਦੇ ਵਿੱਚ ਅਸੀਂ ਡੀਸੀ ਸਾਹਿਬ ਨੂੰ ਮਿਲੇ ਆ ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਜਿਹੜੀਆਂ ਸਭ ਤੋਂ ਪਹਿਲਾਂ ਟਰੱਕ ਚੁੰਦੇ ਪ੍ਰਧਾਨ ਨਾ ਉਹ ਸਰਕਾਰਾਂ ਪਰ ਥੋਪੇ ਜਾਂਦੇ ਜੇ ਕਿਤੇ ਪਿਛਲੇ ਸਮੇਂ ਸਾਡੇ ਬੰਦੇ ਨੇ ਸੀ ਜਿੱਦ ਗਲਤੀ ਕੀਤੀ ਮੈਂ ਉਹਦੀ ਵੀ ਨਿੰਦਿਆ ਕਰਦਾ ਸਾਡੀ ਪਾਰਟੀ ਕੋਲੇ ਜੇ ਕੁਝ ਹੋਈ ਤਾਂ ਤੇ ਜਿਹੜਾ ਮੈਂ ਕਹਿੰਦਾ ਜਿਹੜਾ ਆਪਰੇਟਰ ਜਿਹੜਾ ਪ੍ਰਦਾਨ ਹੈ ਉਹ ਇੱਕ ਪੁਰਾਣਾ ਆਪਰੇਟਰ ਹੋਣਾ ਚਾਹੀਦਾ ਜਿਹਨੂੰ ਟਰੱਕਾਂ ਵਾਲਿਆਂ ਦੀਆਂ ਸਮੱਸਿਆਵਾਂ ਬਾਰੇ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਹੈ ਉਹਨਾਂ ਦੇ ਜਿਹੜਾ ਹਿੱਤਾਂ ਦਾ ਖਿਆਲ ਰੱਖਦਾ ਹੋਵੇ ਜਿਹੜੇ ਬੰਦੇ ਅਸੀਂ ਵੈਸੇ ਪਿਰਟੀਕਲ ਬੰਦੇ ਉੱਥੇ ਜੀ ਥੋਪ ਦਿੰਨੇ ਆ ਉਹ ਕੀ ਆ ਉੱਥੇ ਕੱਲੀ ਲੁੱਟ ਖੁੱਟ ਕਰਨ ਲੱਗ ਜਾਂਦੇ ਆ ਜਿਹੜੇ ਇਹਨਾਂ ਦਾ ਦੋਸ਼ ਆਉਂ ਕਹਿੰਦੇ ਵੀ ਜਿਹੜੇ ਸਾਰਥੋਂ ਖਰਚੇ ਤੋਂ ਜ਼ਿਆਦਾ ਪੈਸੇ ਕੱਟੇ ਜਾ ਰਹੇ ਆ ਜਿਹੜਾ ਕੋਈ ਕੰਮ ਉੱਥੇ ਪਾਰਦਰਸ਼ੀ ਨਹੀਂ ਆ ਜਿਸ ਤਰ੍ਹਾਂ ਕੋਈ ਕਿਸੇ ਚੱਕਰ ਦਾ 3500 ਰੁਪਿਆ ਦਾ ਟੈਂਡਰ ਹੋਇਆ ਵੀ ਇਹਨੂੰ 2000 ਜਾਂ 2500 ਦਿੱਤਾ ਜਾਂਦਾ ਤਾਂ ਮੈਂ ਡੀ ਹਿਸਾ ਨੂੰ ਮਿਲ ਕੇ ਬੇਨਤੀ ਕੀਤੀ ਵੀ ਇਹ ਗਰੀਬ ਆਪਰੇਟਰ ਨੇ ਇਹਨਾਂ ਦਾ ਜਿਹੜਾ ਸ਼ੋਸ਼ਣ ਆ ਉਹ ਨਹੀਂ ਹੋਣਾ ਚਾਹੀਦਾ ਉਹਨੂੰ ਰੋਕਿਆ ਜਾਣਾ ਚਾਹੀਦਾ ਜੋ ਵੀ ਉੱਥੇ ਕੋਈ ਟਰੱਕ ਜਿੱਥੇ ਵੀ ਕੰਮ ਕਰਦੀ ਹੈ ਚਾਹੇ ਉਹ ਕਿਸੇ ਫੈਕਟਰੀ ਨਾਲ ਕਰਦੀ ਹੈ ਚਾਹੇ ਉਹ ਐਫਸੀ ਨਾਲ ਕਰਦੀ ਹੈ ਚਾਹੇ ਉਹ ਮੰਡੀ ਬੋਰਡ ਨਾਲ ਕਰਦੀ ਹੈ ਤੇ ਜਿਹੜਾ ਕੰਮ ਆਪਾਰਦਰਸ਼ੀ ਹੋਣਾ ਚਾਹੀਦਾ ਹੈ ਪੈਸੇ ਤਾਂ ਜਿਹੜਾ ਉਹਦਾ ਕੋਈ ਟੈਂਡਰ ਵਗੈਰਾ ਵੈਸਾ ਨੂੰ ਜਿਹੜਾ ਇਹਨਰੇ ਟਰੱਕ ਆਪਰੇਟਰਾਂ ਦੇ ਵਿੱਚ ਜੋ ਜੂਨੀਅਨ ਨੂੰ ਟੈਕਨੀਕਲ ਪ੍ਰੋਬਲਮ ਆਉਂਦੀ ਜਾਂ ਜੂਨੀਅਨਾਂ ਦਾ ਦੁਬਾਰਾ ਕੋਈ ਹੱਲ ਨਹੀਂ ਹੁੰਦਾ ਤਾਂ ਇਹਨਾਂ ਆਪਰੇਟਰਾਂ ਦੇ ਵਿੱਚ ਕੋਈ ਸੋਸਾਇਟੀ ਦੇ ਨਾਂ ਤੇ ਜਾਂ ਇਹਨਾਂ ਦੇ ਨਾਂ ਤੇ ਕੋਈ ਬਣਾ ਕੇ ਹੋ ਇਹਨਾਂ ਨੂੰ ਕੰਮ ਦੇਣਾ ਚਾਹੀਦਾ ਕਿਉਂਕਿ ਜਦੋਂ ਕੋਈ ਇੱਥੇ ਕੋਈ ਫੈਕਟਰੀ ਲੱਗਦੀ ਆ ਜਾਂ ਕੋਈ ਹੋਰ ਕੰਮ ਹੁੰਦਾ ਜਿਹੜਾ ਉੱਥੋਂ ਦਾ ਹਰ ਥਾਂ ਦੇ ਉੱਤੇ ਹਿਮਾਚਲ ਵਿੱਚ ਵੀ ਇਸ ਤਰ੍ਹਾਂ ਜਿਹੜੇ ਉੱਥੇ ਹੁੰਦੇ ਜਿਹੜੇ ਲੋਕ ਨੇ ਲੋਕਲ ਲੋਕ ਨੇ ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਆ ਉਹ ਕੰਮ ਦੇ ਵਾਸਤੇ ਤਾਂ ਮੈਂ ਚਾਹੁੰਦਾ ਵੀ ਜਿਹੜੇ ਲੱਕਰ ਵੀ ਉਥੋਂ ਦੇ ਆਪਰੇਟਰ ਨੇ ਕਿਉਂਕਿ ਥਾਂ ਹਰ ਥਾਂ ਯੂਨੀਅਨ ਬਣੀ ਹੈ ਧਰੋਲੇ ਦੀ ਵਖਰੀ ਬਣੀ ਹੈ ਭਦੌੜ ਦੀ ਵਖਰੀ ਬਣੀ ਹੈ ਬਨਾਲੇ ਦੀ ਵਖਰੀ ਬਣੀ ਹੈ ਵੀਰ ਉਥੋਂ ਦੇ ਆਪਰੇਟਰ ਨੇ ਗਰੀਬ ਨੇ ਜਿਹੜੇ ਆਪਣੇ ਟਰੱਕ ਚਲਾ ਕੇ ਆਪਣੇ ਬੱਚਿਆਂ ਦਾ ਗੁਜ਼ਾਰਾ ਕਰਦੇ ਆ ਤੇ ਉਹਨਾਂ ਦੇ ਹਿੱਤਾਂ ਨੂੰ ਧਿਆਨ ਚ ਰੱਖਦੇ ਹੋਏ ਆ ਤੇ ਕੰਮ ਆ ਜਿਹੜਾ ਸਾਰਾ ਉਹਨਾਂ ਨੂੰ ਮਿਲਣਾ ਚਾਹੀਦਾ ਜਿਹੜੇ ਵਿੱਚ ਅਸੀਂ ਠੇਕੇਦਾਰ ਜਿਹੜੇ ਆਮ ਮੋਸਟਲੀ ਕੀ ਹੁੰਦਾ ਮੈਂ ਤਾਂ ਜੋ ਮੈਂ ਦੇਖਦਾ ਵੀ ਜਿਹੜੇ ਜਿਨ੍ਹਾਂ ਨੂੰ ਅਸੀਂ ਪ੍ਰਧਾਨ ਲਾ ਦਿੰਦੇ ਆ ਉਹ ਆਪਣੇ ਨਾਂ ਤੇ ਠੇਕੇ ਠੁੱਕੇ ਲੈ ਲੈਂਦੇ ਨੇ ਉਹ ਠੇਕੇ ਲੈ ਕੇ ਫਿਰ ਉਹ ਸ਼ੋਸ਼ਣ ਕਰਦੇ ਟਰਾਂਸਪੋਰਟ ਦਾ ਆਪਰੇਟਰ ਦਾ ਲੱਕ ਬਟ ਗਰੀਪ ਰੇਟਰ ਆ ਵਿਚਾਰੇ ਜਦੋਂ ਬਿਲਕੁਲ ਉਹਨਾਂ ਦੀ ਸੈਨ ਸ਼ਕਤੀ ਜਾਂ ਜਿਹੜਾ ਉਹਨਾਂ ਦਾ ਲੱਤਾਂ ਭਾਰ ਢਿਲੋਂ हट ਜਾਂਦੀਆਂ ਫਿਰ ਉਹ ਰੋਲਾ ਪਾਉਂਦੇ ਨਹੀਂ ਤਾਂ ਉਹ ਐਦਾਂ ਹੀ ਤੁਰੇ ਫਿਰਦੇ ਵਿਚ allo ਹੋਏ ਗੱਲ ਨਹੀਂ ਕੀ ਆ ਸੁਧਾਰ ਹੋ ਜਾਏ ਤਾਂ ਜਿਹੜਾ ਹੈਗਾ ਮੈਂ ਡਿਪਟੀ ਕਮਿੰਦਰ ਸਾਹਿਬ ਨੂੰ ਮਿਲ ਕੇ ਬੇਨਤੀ ਕੀਤੀ ਆ ਉਹਨਾਂ ਨੂੰ ਵੀ ਤੁਸੀਂ ਇਸ ਦੀ ਗੱਲ ਦੀ ਜਾਂਚ ਕਰਾਓ ਜਿੱਥੇ ਵੀ ਕੋਈ ਨਾ ਧੱਕਾ ਹੋ ਰਿਹਾ ਉਹ ਧੱਕੇ ਨੂੰ ਰੋਕੋ ਕੋਈ ਇੱਥੇ ਪੁਰਾਣੇ ਸਮੇਂ ਵਿੱਚ ਟ੍ਰੈਕਟਰੀ ਨੇ ਟਕੰਡਾ ਲਾਉਣ ਵਾਸਤੇ ਕੋਈ ਜਗ੍ਹਾ ਖਰੀਦੀ ਸੀ ਉਹਨੂੰ ਵੀ ਕਹਿੰਦੇ ਵੀ ਕਿਸੇ ਨੂੰ ਅੱਗੇ ਦੇਣ ਦੀ ਕੋਈ ਸਾਸ਼ਾ ਹੋ ਰਹੀਆਂ ਨੇ ਤਾਂ ਅਜਿਹਾ ਕਰਨ ਤੋਂ ਰੋਕੋ ਕਿਉਂਕਿ ਉੱਥੇ ਉਹ ਟਰੱਕਾਂ ਦੀ ਪਾਰਕਿੰਗ ਵਾਸਤੇ ਜਗ੍ਹਾ ਜਿਹੜੇ ਟਰੱਕ ਨੂੰ ਦੇ ਟਰੱਕਾਂ ਦਾ ਵੀ ਉੱਥੇ ਕੰਡਾ ਵਗੈਰਾ ਵੀ ਫ੍ਰੀਚ ਹੁੰਦਾ ਤਾਂ ਉਹ ਸਾਰੀ ਚੀਜ਼ ਨੂੰ ਮੈਂ ਇਹਨਾਂ ਨੂੰ ਬੇਨਤੀ ਕਰਕੇ ਹਟਾਇਆ ਵੀ ਉਹ ਜਿਹੜਾ ਅਜਿਹਾ ਨਹੀਂ ਹੋਣਾ ਚਾਹੀਦਾ ਵੀ ਜਿਹੜੀ ਸਾਡੇ ਕੋਈ ਸਾਂਝੀ ਪ੍ਰਾਪਰਟੀ ਹੋ 1 ਇੰਚ ਵੀ ਉਹ ਤੋਂ ਨਹੀਂ ਹੋਣੀ ਚਾਹੀਦੀ। ਉਹ ਜਗ੍ਹਾ ਵੇਚਣ ਜਾ ਰਹੇ ਨੇ ਜਾਂ ਕਿਰਾਏ ਦੇਣ ਜਾ ਰਹੇ ਨੇ? ਦੇਖੋ ਇਹ ਜਿਹੜੀ ਅਸੀਂ ਇਸ ਤਰ੍ਹਾਂ ਨਹੀਂ ਕਹਾਂ ਸਰ ਵੇਚ ਰਿਆ ਜਾਂ ਉਲੀਹ ਤੇ ਰਿਆ ਵੀ ਗੱਲ ਜਿਹੜੀ ਏਪਰੇਟਰਾਂ ਦੇ ਵਿੱਚੋਂ ਇਹ ਗੱਲ ਨਿਕਲ ਕੇ ਆਈ ਹੈ ਇਹਨਾਂ ਨੇ ਮੈਨੂੰ ਦੱਸਿਆ ਵੀ ਉਹ ਕਿਸੇ ਨੂੰ ਲੀਜ਼ ਤੇ ਦੇਣ ਨੂੰ ਫਿਰਦੇ ਆ ਕਿਉਂਕਿ ਇੱਕ ਮਹਿੰਗੇ ਭਾਅ ਦੀ ਜ਼ਮੀਨ ਨਾਲ ਸਾਹਮਣੇ ਇੱਕ ਕਲੋਨੀ ਇੱਕ ਚੰਗੀ ਕਲੋਨੀ ਬਣੀ ਉਹਦਾ ਕਰਕੇ ਜਿਹੜਾ ਉਹਦਾ ਰੇਟ ਕਰੋੜਾਂ 'ਚ ਹੋ ਗਿਆ ਔਰ ਹਰ ਸਾਲ ਜਿਹੜਾ ਉਹਦਾ ਰੇਟ ਇਨਕਰੀਜ਼ ਹੋਣਾ ਵਧਣਾ ਤਾਂ ਅਸੀਂ ਚੰਦ ਪੈਸਾਂ ਦੇ ਵਿੱਚੋਂ ਕਿਸੇ ਨੂੰ ਲੀਜ਼ ਤੇ ਦੇ ਦੇਈਏ 20 ਸਾਲ ਲਈ ਤਾਂ ਇੱਕ ਤਰ੍ਹਾਂ ਦਾ ਜਿਹੜੀ ਇਹ ਸੰਸਥਾ ਦੀ ਜਿਹੜੀ ਪ੍ਰਾਪਰਟੀ ਆ ਉਹ ਕਿਸੇ ਨੂੰ ਲਟਾਉਣ ਵਾਲੀ ਗੱਲ ਹੋ ਗਈ ਉਹ ਕਿੰਨੀ ਕਿਹੜੀ ਜਗ੍ਹਾ ਜੀ ਉਹ ਮੈਨੂੰ ਪ੍ਰਾਪਰ ਤਾਂ ਨਹੀਂ ਪਤਾ ਇਹ ਕਹਿੰਦੇ ਪੌਣੇ ਕਿਲੇ ਦੇ ਕਰੀਬ ASCII ਕਿ ਬਸੇ ਜਗ੍ਹਾ ਦੱਸ ਰਹੇ ਆ। ਹਾਂ ਜੇਕਰ ਜਿਹੜਾ ਇਹਦੇ ਕੋਈ ਸਾਡੇ ਆਪਰੇਟਰਾਂ ਦੀ ਪ੍ਰਾਪਰ ਨਿਮਾਈ ਨਾ ਹੋਈ ਜਾਂ ਜਿਹੜਾ ਜੀਹਾਂ ਦੀ ਲੁੱਟ ਨਾ ਬੰਦ ਹੋਈ ਤਾਂ ਜਿਹੜੀ ਇਹਦੀ ਅਸੀਂ ਮੈਨਰੀ ਮੈਨਰੀ ਆਵਾਜ਼ ਬਣ ਕੇ ਮੈਨਰੀ ਆਵਾਜ਼ ਤਾਂ ਹਾਂ ਵਿਧਾਨ ਸਭਾ ਚ ਪਿਠਾਉਂਗਾ। ਇੱਥੇ ਵੀ ਮੈਂ ਗਰਾਊਂਡ ਲੈਵਲ ਤੇ ਜਿਹੜੀ ਇਹਨਾਂ ਦੇ ਸਾਡੇ ਜਿਹੜੇ ਆਪਰੇਟਰ ਭਰਾ ਨੇ ਮੈਨਰੀ ਲੜਾਈ ਪੂਰੇ ਜੋਰ ਨਾਲ ਲੜਾਂਗਾ ਚਾਹੇ ਉਹ ਧਰਨਾ ਲਾਉਣਾ ਪਵੇ ਮਜਾਰੇ ਕਰਨੇ ਪੈਣ ਕਿਤੇ ਤੱਕ ਵੀ ਜਾਣਾ ਪਿਆ ਤਾਂ ਇਹਨਾਂ ਨਾਲ ਮੈਂ ਡਟ ਕੇ ਖੜਾਂਗੇ ਚਲੋ।